ਹਾਂਜੀ, ਉਹ ਇੱਕ ਨੌਜਵਾਨ ਸੀ ਜਿਹੜਾ ਫੋਟੋਆਂ ਖਿੱਚਣ ਡਿਆ ਸੀ, ਕਹਿੰਦਾ ਇਹ ਮੈਂ ਫੋਟੋਆਂ ਨਹੀਂ ਖਿੱਚਦਾ। ਤੇ ਮੈਂ ਕਿਹਾ ਸ- ਮੇਰੇ ਸਾਹਮਣੇ ਤੂੰ ਫੋਟੋਆਂ ਖਿੱਚਣ ਡਿਆ, ਸਾਹਮਣੇ ਮੂਹਰੇ ਕੁੜੀ ਖਲੋਤੀ ਹੈ, ਫਿਰ ਉਤੋਂ ਡਿਫੈਂਡ ਕਰਦੇ ਨਹੀਂ, ਤੁਸੀਂ ਸਾਡਾ ਕੈਮਰਾ ਚੈੱਕ ਕਰ।
ਬੰਦਿਆਂ ਨੂੰ ਨਿਕਲ ਜਾ ਇੱਥੇ ਨਹਿਰ ਨਹੀਂ।
ਹੁਣ ਇੱਕ ਗੁਰੂ ਸਾਹਿਬ ਦੇ ਆਪਾਂ ਘਰ ਜਾਣ ਡੇ ਆ, ਉੱਥੇ ਬਾਹਾਂ ਦੇ ਬਾਹਾਂ ਵਿੱਚ ਪਾ ਕੇ ਹੱਥ 'ਚ ਹੱਥ ਫੜੇ ਹੁੰਦੇ ਨੇ। ਜੇ ਇਹਨਾਂ ਨੂੰ ਪੁੱਛ ਲਈਏ ਭਾਈ ਕੀ ਰਿਸ਼ਤਾ ਵਾ, ਜੀ ਮੇਰੀ ਜਸਟ ਫਰੈਂਡ ਆ ਜੀ। ਜੇ ਮੈਂ ਪੁੱਛ ਲਈਏ ਵੀ ਮਾਂ ਪਿਓ ਨੂੰ ਪਤਾ ਵਾ ਜਾਂ ਤੁਹਾਡੀ ਮੰਗੇਤਰ ਹੈ ਜਾਂ ਮਾਂ ਪਿਓ ਨੂੰ ਪਤਾ ਕਿਸੇ ਨੂੰ, ਫਿਰ ਉਦੋਂ ਕੰਨੀ ਕਤਰਾਉਣਗੇ, ਫਿਰ ਉਦੋਂ ਭੱਜ ਵੀ ਜਾਣਗੇ।
ਡੰਗਲਾ ਹਜੂਰੀਏ ਗਾਤਰੇ ਪਾ ਲਓ।
ਬਹੁਤਾਂਤ ਲੋਕ ਆਪਾਂ ਰਾਤ ਨੂੰ ਵੀ ਵੇਖਦੇ ਆ ਨਾ, ਉਹਦੇ ਵਿੱਚੋਂ ਕੋਈ ਚਾਲੀ ਪਰਸੈਂਟ ਜਿਹੜੇ ਹੋਣਗੇ ਦਿਹਾੜੀ ਟੱਪਾ ਕਰਨ ਵਾਲੇ ਹੋਣਗੇ, ਜਿਹੜੇ ਉਹ ਸਾਈਡ ਤੇ ਹੋ ਕੇ ਆਪਣਾ ਸੁੱਖ ਲੈਣ ਦੇ ਹੋਣਗੇ, ਨੀਂਦ ਪੂਰੀ ਕਰਨ ਦੇ ਹੋਣਗੇ। ਉਸ ਤੋਂ ਬਾਅਦ ਜਿਹੜੇ ਆਉਂਦੇ ਸਾਈਡ ਤੇ ਬੈਠੇ ਹੋਣਗੇ, ਬਹੁਤਾਂਤ ਸੱਠ ਪਰਸੈਂਟ ਕੋਈ ਕਿਸੇ ਦਾ ਘਰੋਂ ਲੜ ਕੇ ਆਇਆ ਵਾ, ਕੋਈ ਕੁੜੀ ਭੱਜ ਕੇ ਆਈ ਹੈ, ਕੋਈ ਲੜ ਕੇ ਆਈ ਹੈ, ਸਾਰਿਆਂ ਨੂੰ ਇਹੋ ਸਥਾਨ ਲੱਭਾ ਆ। ਕਾਰਨ ਸਿਰਫ ਇਹ ਆ ਕਿ ਸਾਡੀ ਸੰਸਥਾ ਜਿਹੜੀ ਆ ਉਹ ਕਾਰਵਾਈ ਨਹੀਂ ਕੋਈ ਸਹੀ ਪੁੱਛ ਗਿੱਛ ਨਹੀਂ ਹੈਗੀ।
ਇੱਥੇ ਪੁੱਛ ਗਿੱਛ ਨਹੀਂ ਹੈਗੀ।
ਸਾਰੇ ਇੱਥੋਂ ਨਿਕਲ ਜਾਓ, ਇੱਥੇ ਸਾਨੂੰ ਜਿਹੜਾ ਦੇਖ ਗਿਆ ਛੱਤਰ ਬਹੁਤ ਰੀਝ ਨਾਲ ਫੇਰਨਾ ਜੀ।
ਉਹਨਾਂ ਨੂੰ ਵੀ ਕਹਿ ਦਿਓ, ਕੁੜੀਆਂ ਨੂੰ ਵੀ ਕਹਿ ਦਿਓ ਵੀ ਐ ਨੂੰ ਨਹੀਂ ਆਉਣਾ, ਚਲੋ ਉਧਰ।
ਜਿਹੜੇ ਜਿੰਨੀ ਤੁਹਾਡੀ।
ਹੁਣ ਜਿਸ ਤਰੀਕੇ ਇੱਕੀ ਇੱਕੀ ਬਾਈ ਸਾਲ ਦੇ ਨੌਜਵਾਨ ਜਾਂ ਕੁੜੀਆਂ ਆ ਕੇ ਉੱਥੇ ਵੱਖ-ਵੱਖ ਪੋਜ਼ ਬਣਾ ਕੇ ਇਸ ਫੋਟੋਸ਼ੂਟ ਨੂੰ ਕਰਾਉਂਦੇ ਨੇ ਜਾਂ ਜਿਹੜੇ ਫੋਟੋਸ਼ੂਟ 'ਚ ਪੋਜ਼ ਬਣਵਾਉਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਕਿਸ ਤਰੀਕੇ ਲੱਗਦਾ ਜਦ ਇਹ ਤਸਵੀਰਾਂ ਦੇਖਦੇ ਹੋ ਤੁਸੀਂ?
ਨੱਚਣਾ ਟੱਪਣਾ ਇਹ ਜਿਹੜਾ ਕੰਜਰਖਾਨਾ ਸਾਡਾ ਸੱਭਿਆਚਾਰਕ ਨਹੀਂ ਆ, ਇੱਕ ਰੀਤ ਚੱਲੀ ਹੋਈ ਮੁਗਲਾਂ ਤੋਂ ਆ, ਜਿਹੜੇ ਆਪਣੇ ਸ਼ੌਂਕਾਂ ਨੂੰ ਕੁੜੀਆਂ ਨੂੰ ਨਚਾਉਂਦੇ ਸੀ, ਆਪਣਾ ਮਨ ਪਰਚਾਵਾ ਕਰਨ ਵਾਸਤੇ ਕੁੜੀਆਂ ਨੂੰ ਨਚਾਉਂਦੇ ਸੀ। ਪਰ ਅੱਜ ਤਾਂ ਹੁਣ ਇੰਨੀ ਕੁ ਸ਼ਰਮ ਲੱਥ ਗਈ ਆ ਕਿ ਕੁੜੀਆਂ ਰੀਲਾਂ ਦੇ ਮੂਹਰੇ ਆਪ ਨੱਚਦੀਆਂ ਪਈਆਂ, ਲੋਕਾਂ ਦਾ ਮੰਡੀਰ ਦਾ ਮਨੋਰੰਜਨ ਕਰਨ ਡੀਆਂ ਵਾ। ਕਹਿਣ ਤੋਂ ਭਾਵ ਕਿ ਅੱਜ ਪਰਿਵਾਰਕ ਧੀਆਂ ਡਾਂਸਰਾਂ ਬਣ ਕੇ ਸਾਹਮਣੇ ਪੇਸ਼ ਹੋਣ ਡੀਆਂ ਵਾ।
ਦੋਸਤੋ, ਦਰਬਾਰ ਸਾਹਿਬ ਜੇਕਰ ਅਸੀਂ ਆਉਂਦੇ ਹਾਂ ਤਾਂ ਕਿਤੇ ਨਾ ਕਿਤੇ ਮਨ ਦੇ ਸਕੂਨ ਅਤੇ ਮਨ ਦੀ ਸ਼ਾਂਤੀ ਲਈ ਆਉਂਦੇ ਹਾਂ, ਪਰ ਕਿਸ ਤਰੀਕੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਨੂੰ ਪਿਕਨਿਕ ਸਪੌਟ ਬਣਾ ਦਿੱਤਾ ਗਿਆ। ਉਸ ਦੇ ਨੇੜੇ ਜੋ ਫੋਟੋਸ਼ੂਟ ਹੁੰਦੇ ਨੇ, ਵੱਖ-ਵੱਖ ਪੋਜ਼ ਬਣਾ ਕੇ ਅਸ਼ਲੀਲਤਾ ਦੀ ਨਿਸ਼ਾਨੀ ਦੱਸੀ ਜਾਂਦੀ ਹੈ, ਹਾਲਾਂਕਿ ਗੁਰੂ ਦੀ ਮਰਿਆਦਾ ਭੰਗ ਕੀਤੀ ਜਾਂਦੀ ਹੈ। ਪਰ ਬੀਤੇ ਦਿਨ ਰਾਜਵੀਰ ਸਿੰਘ ਅਕਾਲੀ ਅਤੇ ਉਹਨਾਂ ਦੇ ਨਾਲ ਹੋਰ ਨਿਹੰਗ ਸਿੰਘਾਂ ਨੇ ਇਸ ਸੰਗਤ ਦੇ ਅਨੁਸਾਰ ਜੋ ਸੰਗਤ ਦਾ ਹੁਕਮ ਸੀਗਾ ਕਿ ਇੱਥੋਂ ਜਿਹੜੇ ਫੋਟੋਸ਼ੂਟ ਹੁੰਦੇ ਨੇ ਜਾਂ ਜਿਸ ਤਰੀਕੇ ਲੱਚਰਤਾ ਫੈਲਾਈ ਜਾਂਦੀ ਹੈ, ਉਸ ਨੂੰ ਕਿਤੇ ਨਾ ਕਿਤੇ ਗੁਰੂ ਦੀ ਮਰਿਆਦਾ ਤੋਂ ਬਾਹਰ ਰੱਖਿਆ ਜਾਵੇ। ਗੁਰੂ ਦੀ ਮਰਿਆਦਾ ਦੇ ਵਿੱਚ ਇਹ ਚੀਜ਼ਾਂ ਨਹੀਂ ਅਲਾਉਡ ਹੁੰਦੀਆਂ। ਸੋ ਸਾਡੇ ਨਾਲ ਰਾਜਵੀਰ ਸਿੰਘ ਅਕਾਲੀ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਿੱਧੇ ਸਵਾਲ ਤੇ ਆਉਂਦੇ ਆ। ਹੁਣ ਤਾਂ ਬੋਰਡ ਵੀ ਲੱਗ ਗਏ ਦਰਬਾਰ ਸਾਹਿਬ ਹੈਰੀਟੇਜ ਸਟਰੀਟ ਦੇ ਉੱਤੇ ਕਿ ਫੋਟੋਸ਼ੂਟ ਬੰਦ ਹੈ, ਲੱਚਰਤਾ ਬੰਦ ਹੈ, ਫਿਰ ਵੀ ਸੰਗਤ ਕਿਉਂ ਨਹੀਂ ਹਟਦੀ ਜੀ ਉੱਥੇ?
ਨਹੀਂ, ਉਹ ਸੰਗਤ ਨਹੀਂ ਜੀ, ਸੰਗਤ ਜਿਹੜੀ ਆ ਦਰਸ਼ਨ ਕਰਨ ਆਉਂਦੀ ਆ। ਜਿਹੜੇ ਫੋਟੋ ਸ਼ੂਟ ਵਾਲੇ ਆ ਉਹਨੂੰ ਸੰਗਤ ਨਹੀਂ ਕਹਿ ਸਕਦੇ, ਉਹ ਤਾਂ ਜਸਟ ਇੱਕ ਸਿਰਫ ਆਪਣਾ ਇੱਕ ਕਾਰਗੁਜ਼ਾਰੀ ਕਰਨ ਡਏ ਨੇ ਜਾਂ ਉਹ ਜਿਸ ਤਰ੍ਹਾਂ ਤੁਹਾਨੂੰ ਨਜ਼ਰ ਆਉਂਦਾ ਵਾ ਜੋ ਉਹਨਾਂ ਦੇ ਹਾਲਾਤ ਆ, ਨਿਆਣੇ ਆਸ਼ਕੀਆਂ ਤੇ ਲੱਗੇ ਹੁੰਦੇ ਨੇ, ਰੀਲਾਂ ਬਣਾਉਣ ਤੇ ਲੱਗੇ ਨੇ, ਕੈਮਰੇਮੈਨ ਤਰ੍ਹਾਂ ਤਰ੍ਹਾਂ ਦੇ ਪੋਜ ਬਣਾਉਣ ਲੱਗੇ, ਉਹ ਸੰਗਤ ਨਹੀਂ ਜੀ, ਉਹ ਸੰਗਤ ਨਹੀਂ ਆਪਾਂ ਉਹਨੂੰ ਕਹਿ ਸਕਦੇ, ਉਹ ਤਾਂ ਸਿਰਫ ਆਪਣਾ ਕਾਰੋਬਾਰ ਤੱਕ ਸੀਮਿਤ ਨੇ।
ਅੱਛਾ, ਫਿਰ ਲੋਕ ਇਹ ਵੀ ਸਵਾਲ ਖੜੇ ਕਰਦੇ ਨੇ ਕਿ ਨਿਹੰਗ ਸਿੰਘਾਂ ਨੂੰ ਕੀ ਲੋੜ ਹੈ, ਪਰ ਜੇਕਰ ਲੋਕ ਆਪਣੀ ਜ਼ਿੰਮੇਵਾਰੀ ਨਹੀਂ ਸਮਝਣਗੇ ਤਾਂ ਲੱਗਦਾ ਨਹੀਂ ਨਿਹੰਗ ਸਿੰਘਾਂ ਨੂੰ ਅੱਗੇ ਆਉਣਾ ਹੀ ਪਏਗਾ?
ਲਾਜ਼ਮੀ ਆ ਜੀ। ਵੇਖੋ ਹੁਣ ਕੀ ਕਹਿੰਦੇ ਹੁੰਦੇ ਨਾ ਕਿ ਇੱਕ ਕਬੂਤਰ ਆ, ਬਿੱਲੀ ਆ ਕੇ ਤੇ ਅੱਖ ਬੰਦ ਕਰ ਲਵੇ, ਅਸੀਂ ਉਹ ਕਬੂਤਰ ਤਾਂ ਹੈ ਨਹੀਂ ਆ ਵੀ ਸਾਡੇ ਸਾਹਮਣੇ ਕੁਝ ਗਲਤ ਹੋਣ ਡਿਆ ਹੋਵੇ ਤੇ ਅਸੀਂ ਚੁੱਪ ਕਰਕੇ ਲਾਗੋਂ ਲੰਘ ਜਾਈਏ, ਕਿਉਂਕਿ ਸਾਡੇ ਗੁਰੂ ਸਾਹਿਬਾਂ ਨੇ ਇਹ ਸਾਨੂੰ ਸਿਖਾਇਆ ਹੀ ਨਹੀਂ ਆ। ਅੱਜ ਤੋਂ ਆਪਾਂ ਵੀਹ ਸਾਲ ਪਿੱਛੇ ਚੱਲ ਜਾਈਏ, ਇਹੀ ਜਗ੍ਹਾ ਤੇ ਇਸੇ ਸਥਾਨ ਦੇ ਇਸੇ ਰਾਹ ਦੇ ਉੱਤੇ ਪਹਿਲਾਂ ਸੰਗਤ ਜਦੋਂ ਆਉਂਦੀ ਸੀ, ਉਹਨਾਂ ਦਾ ਮਨ ਦਾ ਲਹਿਜਾ ਥੋੜਾ ਚੇਂਜ ਹੁੰਦਾ ਸੀ ਵੀ ਅਸੀਂ ਗੁਰੂ ਘਰ ਦੇ ਦਰਸ਼ਨਾਂ ਵਾਸਤੇ ਚੱਲੇ ਹਾਂ। ਤੇ ਅੱਜ ਤੁਸੀਂ ਮਾਹੌਲ ਵੇਖ ਲਓ, ਦਸ ਪੰਦਰਾਂ ਸਾਲ ਤੋਂ ਇਹ ਹੈਰੀਟੇਜ ਸਟਰੀਟ ਜਿਹੜੀ ਬਣੀ ਹੈ, ਇਹਨੂੰ ਪਿਕਨਿਕ ਸਪੋਟ ਬਣਾ ਦਿੱਤਾ ਵਾ। ਸ਼ੁਰੂ ਤੋਂ ਜਿੱਥੋਂ ਆਪਣਾ ਹੈਗਾ ਟੈਕਸੀ ਸਟੈਂਡ ਆ, ਉੱਥੋਂ ਤੁਸੀਂ ਲੈ ਕੇ ਤੇ ਸੱਚਖੰਡ ਤੱਕ ਵੇਖ ਲਿਓ, ਕੋਈ ਕਿਸੇ ਤਰ੍ਹਾਂ ਦਾ ਪੋਜ, ਕੋਈ ਰੀਲਾਂ, ਕੁਛ, ਯਾਨੀ ਕਿ ਉਹਨਾਂ ਨੂੰ ਕੋਈ ਲੱਗੇ ਨਹੀਂ ਕਿ ਅਸੀਂ ਗੁਰੂ ਘਰ ਆਏ ਆ। ਉਹਨਾਂ ਦੇ ਭੋਰਾ ਵੀ ਨਹੀਂ ਸ਼ਰਮ ਮਹਿਸੂਸ ਹੁੰਦੀ ਵੀ ਅਸੀਂ ਕਿਹੜੇ ਸਥਾਨ ਤੇ ਚੱਲੇ ਆ, ਵੀ ਕੁਝ ਮਨ ਦੀ ਆਸਥਾ ਲੈ ਕੇ ਚੱਲੀਏ, ਪਰ ਨਾ, ਉਹ ਉਹਨਾਂ ਦੀ ਬਸ ਉਹ ਆਪਣੀ ਰੀਲਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪੋਜ। ਉਤੋਂ ਵੱਡੀ ਗੱਲ ਆ ਕਿ ਕੈਮਰੇ ਵਾਲੇ ਖੁਦ ਹੀ ਚੀਜ਼ਾਂ ਕਰਵਾ ਰਹੇ ਹੁੰਦੇ ਨੇ। ਆਪਣੀ ਤੁਸੀਂ ਮਿਹਨਤ ਕਰਨੀ ਆ। ਹੁਣ ਬਹੁਤਾਂਤ ਲੋਕੀ ਥੱਲੇ ਕਮੈਂਟ ਕਰਦੇ ਨੇ, ਸਾਡੀ ਉਹ ਵੀਡੀਓ ਤੋਂ ਤੁਹਾਡੀ ਵੀਡੀਓ ਤੋਂ ਵੀ ਕਮੈਂਟ ਕਰਨਗੇ ਵੀ ਇਹਨਾਂ ਦੀ ਤੁਸੀਂ ਰੋਜੀ ਰੋਟੀ ਖੋਲੀ ਆ। ਰੋਜੀ ਰੋਟੀ ਨੂੰ ਭਾਈ ਹੋਰ ਵੀ ਤਾਂ ਰੋਜੀ ਰੋਟੀ ਕਰਨ ਡਏ ਨੇ, ਕੀ ਇਹਨਾਂ ਨੂੰ ਸਿਰਫ ਗੁਰੂ ਘਰ ਹੀ ਨਜ਼ਰ ਆਉਂਦੇ ਨੇ? ਉਹਨਾਂ ਦੀ ਹੀ ਮਰਿਆਦਾ ਭੰਗ ਕਰਨੀ ਹੈ। ਹੁਣ ਲੰਘੇ ਦੇਣੀ ਇੱਕ ਸਾਡੀ ਵੀਡੀਓ ਦੇ ਥੱਲੇ ਕਮੈਂਟ ਕਰਦਾ, ਮੈਨੂੰ ਨਾਮ ਵਿਸਰ ਗਿਆ ਉਹ ਬੰਦੇ ਦਾ, ਕਹਿੰਦਾ ਕਿ ਮੈਂ ਗੁਰੂ ਘਰ ਦੀ ਪਰਿਕਰਮਾ ਦੇ ਵਿੱਚ ਆ ਕੇ ਵੀਡੀਓ ਸ਼ੂਟ ਕਰੂੰਗਾ, ਤੁਸੀਂ ਕਰਨਾ ਜੋ ਕਰਨਾ ਕਰ ਲਓ।
ਇਹ ਪੰਜਾਬੀ ਸਿੱਖ ਸੀਗਾ ਜੀ ਕੋਈ ਬੋਲਣ ਵਾਲਾ ਜਾਂ ਗੈਰ ਪੰਜਾਬੀ ਸੀ?
ਖੰਨਾ ਕਰਕੇ ਸੀ ਕੋਈ, ਨਾਂ ਵਿਸਰ ਗਿਆ ਵਾ ਉਹਦਾ, ਕਮੈਂਟ ਸਾਡੀ ਵੀਡੀਓ ਤੇ ਅਜੇ ਵੀ ਪਿਆ ਵਾ, ਅਸੀਂ ਸਕਰੀਨਸ਼ਾਟ ਲੈ ਕੇ ਰੱਖਿਆ ਸੀ, ਖੰਨਾ ਕਰਕੇ ਸੀ ਨਾਮ ਉਹਦਾ। ਹੁਣ ਹੈ ਤਾਂ ਚਲੋ ਪੰਜਾਬ ਦਾ ਹੀ ਆ ਨਾ ਬੰਦਾ, ਉਹਨੂੰ ਪਤਾ ਹੀ ਆ ਮਰਿਆਦਾ। ਚਲੋ ਜੇ ਹਿੰਦੂ ਫੈਮਿਲੀ ਚੋਂ ਉਹਨੂੰ ਆਪਣੇ ਮੰਦਿਰ ਦੀ ਮਰਿਆਦਾ ਪਤਾ ਵਾ, ਜੇ ਕੋਈ ਸਿੱਖ ਸੰਗਤ ਚੋਂ ਆ, ਪਰਿਵਾਰ ਚੋਂ ਆ, ਉਹਨਾਂ ਨੂੰ ਆਪਣੇ ਗੁਰੂ ਘਰ ਦੀ ਮਰਿਆਦਾ ਪਤਾ ਵਾ। ਪਰ ਫਿਰ ਵੀ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਫਿਰ ਇਹਨਾਂ ਨੇ ਆਪਣਾ ਲੱਚਰਤਾ ਫੈਲਾਉਣੀ ਫੈਲਾਉਣੀ ਆ। ਜੇ ਅਸੀਂ ਡਾਂਗ ਚੁੱਕਦੇ ਆ, ਫਿਰ ਇਹ ਕਹਿੰਦੇ ਕਿ ਨਿਹੰਗ ਸਿੰਘ ਤੇ ਛਿੱਤਰ ਪਰੇਡ ਕਰਦੇ ਨੇ ਜਾਂ ਕੁਝ ਵੀ ਲਾ ਲਓ, ਜਾਂ ਇਹ ਧੱਕਾ ਕਰਦੇ ਨੇ, ਤਰ੍ਹਾਂ ਤਰ੍ਹਾਂ ਦੇ ਫਿਰ ਸਵਾਲ ਦੇ ਘੇਰੇ ਚ ਆਉਂਦੇ ਆ।
ਅੱਛਾ, ਗੱਲ ਕਰੀਏ ਹਰਮੰਦਰ ਦੇ ਚਾਰ ਦਰਵਾਜ਼ੇ ਇਸ ਕਰਕੇ ਬਣਾਏ ਨੇ ਕਿ ਚਾਰੋਂ ਧਰਮ ਦੇ ਲੋਕ ਆਉਣ, ਇੱਕ ਜਗ੍ਹਾ ਤੇ ਨਤਮਸਤਕ ਹੋਣ, ਭਾਈਚਾਰੇ ਦੀ ਸਾਂਝ ਮਿਲੇ। ਪਰ ਜਿਸ ਤਰੀਕੇ ਤੁਸੀਂ ਦੱਸ ਰਹੇ ਹੋ ਕਿ ਹਿੰਦੂ ਫੈਮਿਲੀ ਤੋਂ ਸੰਬੰਧਿਤ ਜਿਸ ਨੇ ਕਮੈਂਟ ਕੀਤਾ ਕਿ ਮੈਂ ਪਰਿਕਰਮਾ ਚ ਆ ਕੇ ਵੀਡੀਓ ਬਣਾਉਂਗਾ, ਤੁਸੀਂ ਜੋ ਕਰਨਾ ਕਰ ਲਿਓ, ਕੀ ਚਾਰ ਦਰਵਾਜ਼ੇ ਅਸੀਂ ਬੇਅਦਬੀਆਂ ਕਰਨ ਲਈ ਖੋਲੇ ਨੇ ਜਾਂ ਸਿਰਫ ਭਾਈਚਾਰੇ ਸਾਂਝ ਲਈ ਖੋਲੇ ਹੋਏ ਨੇ?
ਇਹ ਤਾਂ ਵੇਖੋ ਜੀ, ਸਾਡੀ ਤਾਂ ਗੁਰੂ ਸਾਹਿਬਾਂ ਇਹਨਾਂ ਦੀ ਮਰਿਆਦਾ ਸੀ ਕਿ ਅਸੀਂ ਭਾਈਚਾਰਕ ਸਾਂਝ ਨੂੰ ਅਗਾਂਹ ਲੈ ਕੇ ਚੱਲੀਏ, ਉਸੇ ਰਾਹ ਤੇ ਅਸੀਂ ਵੀ ਚੱਲਦੇ ਪਏ ਹਾਂ। ਜੇ ਕੋਈ ਸਿੱਧੇ ਤੌਰ ਤੇ ਨਤਮਸਤਕ ਹੋਣ ਡਿਆ ਗੁਰੂ ਸਾਹਿਬ ਦੇ ਚਰਨਾਂ ਤੇ, ਜੀ ਆਇਆਂ ਨੂੰ, ਪਰ ਜੇ ਕੋਈ ਗੁਰੂ ਸਾਹਿਬ ਦੇ ਉਲੰਘਣਾ ਕਰਦਾ ਵਾ ਮਰਿਆਦਾ ਦੀ, ਫਿਰ ਉਹਦੇ ਵਾਸਤੇ ਅਸੀਂ ਜੀ ਆਇਆਂ ਨੂੰ ਨਹੀਂ ਕਹਿ ਸਕਦੇ। ਫਿਰ ਤਾਂ ਜਿਹੜੇ ਹਿਸਾਬ ਨਾਲ ਜਿਹੜੇ ਲਹਿਜੇ ਨਾਲ ਅਗਲਾ ਆਊਗਾ, ਉਸੇ ਹਿਸਾਬ ਨਾਲ ਸਾਡਾ ਵਤੀਰਾ ਹੋਊਗਾ। ਹੁਣ ਆਹ ਬਿੰਦ ਜਿਹੜਾ ਕਮੈਂਟ ਕਰਦਾ ਪਿਆ ਵੀ ਮੈਂ ਜੋ ਕਰਨਾ ਤੁਸੀਂ ਕਰ ਲਓ, ਫਿਰ ਤਾਂ ਭਾਈ ਜੇ ਤੂੰ ਆਏਗਾ ਫਿਰ ਤੈਨੂੰ ਦੱਸਾਂਗੇ ਅਸੀਂ ਕਿਵੇਂ ਕਰਨਾ ਤੇ ਕੀ ਕਰਨਾ ਵਾ, ਕਿਉਂਕਿ ਅਸੀਂ ਹੁਣ ਬਹੁਤਾਂਤ ਕਮੇਟੀਆਂ ਵੱਲ ਨਹੀਂ ਵੇਖਣਾ ਵਾ। ਕਮੇਟੀਆਂ ਸਿਰਫ ਆਪਣੇ ਕੰਮਾਂ ਤੱਕ ਸੀਮਿਤ, ਆਪਣੀ ਨੌਕਰੀਆਂ ਤੱਕ ਸੀਮਿਤ ਆ। ਸਾਨੂੰ ਆਖਰ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ ਵਾ।
ਸਾਡੀਆਂ ਸਿਰਮੌਰ ਸੰਸਥਾ ਵੀ ਹੈਗੀਆਂ ਜਿੱਥੇ ਪਿੱਛੇ ਜੇ ਹੈਰੀਟੇਜ ਸਟਰੀਟ ਦੇ ਉੱਤੇ ਭੰਗੜੇ ਵਾਲੇ ਬੁੱਤ ਹਟਾਏ ਗਏ ਸੀਗੇ, ਉਦੋਂ ਵੀ ਬੜਾ ਵਿਵਾਦ ਚੱਲਿਆ ਸੀਗਾ। ਉਦੋਂ ਵੀ ਐਸਜੀਪੀਸੀ ਦੇ ਕੁਝ ਖਾਸੇ ਬਿਆਨ ਸਾਹਮਣੇ ਨਹੀਂ ਸੀ ਆਏ ਜੋ ਆਉਣੇ ਬਣਦੇ ਸੀਗੇ ਕਿ ਇੱਕ ਦਰਬਾਰ ਸਾਹਿਬ ਨੂੰ ਜਾਣ ਵਾਲਾ ਲਾਂਘਾ ਹੈਗਾ, ਉੱਥੇ ਭੰਗੜੇ ਦੇ ਬੁੱਤ ਲੱਗੇ ਨੇ। ਸੱਭਿਆਚਾਰ ਤੇ ਸਾਡੀ ਸਿੱਖੀ ਦੇ ਵਿੱਚ ਬਹੁਤ ਫਰਕ ਹੈ। ਸੱਭਿਆਚਾਰ ਇੱਕ ਵੱਖਰੀ ਥਾਂ ਤੇ ਆਉਂਦਾ ਹੈ, ਸਿੱਖੀ ਸਾਡੀ ਵੱਖਰੀ ਥਾਂ ਤੇ ਆਉਂਦੀ ਹੈ। ਹੁਣ ਵੀ ਉਹੀ ਚੀਜ਼ ਹੋ ਰਹੀ ਹੈ, ਫੋਟੋ ਸ਼ੂਟ ਹੋ ਰਹੇ ਨੇ, ਜਿਵੇਂ ਪ੍ਰੀ ਵੈਡਿੰਗ ਸ਼ੂਟ ਵਿਵਾਦਾਂ ਦੇ ਵਿੱਚ ਆਇਆ ਸੀਗਾ। ਹੁਣ ਜਿਸ ਤਰੀਕੇ ਇੱਕੀ ਇੱਕੀ ਬਾਈ ਸਾਲ ਦੇ ਨੌਜਵਾਨ ਜਾਂ ਕੁੜੀਆਂ ਆ ਕੇ ਉੱਥੇ ਵੱਖ-ਵੱਖ ਪੋਜ਼ ਬਣਾ ਕੇ ਇਸ ਫੋਟੋ ਸ਼ੂਟ ਨੂੰ ਕਰਾਉਂਦੇ ਨੇ ਜਾਂ ਜਿਹੜੇ ਫੋਟੋ ਸ਼ੂਟ 'ਚ ਪੋਜ਼ ਬਣਵਾਉਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਕਿਸ ਤਰੀਕੇ ਲੱਗਦਾ ਜਦ ਇਹ ਤਸਵੀਰਾਂ ਦੇਖਦੇ ਹੋ ਤੁਸੀਂ?
ਪਹਿਲੀ ਗੱਲ ਤੇ ਜਿਹੜੀ ਸੱਭਿਆਚਾਰਕ ਦੀ ਗੱਲ ਕਰਦੇ ਨੇ ਨਾ, ਸਾਡਾ ਸੱਭਿਆਚਾਰਕ ਹੈ ਹੀ ਨਹੀਂ ਆਏ। ਨੱਚਣਾ ਟੱਪਣਾ ਇਹ ਜਿਹੜਾ ਕੰਜਰਖਾਨਾ ਸਾਡਾ ਸੱਭਿਆਚਾਰਕ ਨਹੀਂ ਆ, ਇੱਕ ਰੀਤ ਚੱਲੀ ਹੋਈ ਮੁਗਲਾਂ ਤੋਂ ਆ, ਜਿਹੜੇ ਆਪਣੇ ਸ਼ੌਂਕਾਂ ਨੂੰ ਕੁੜੀਆਂ ਨੂੰ ਨਚਾਉਂਦੇ ਸੀ, ਆਪਣਾ ਮਨ ਪਰਚਾਵਾ ਕਰਨ ਵਾਸਤੇ ਕੁੜੀਆਂ ਨੂੰ ਨਚਾਉਂਦੇ ਸੀ। ਪਰ ਅੱਜ ਤਾਂ ਹੁਣ ਇੰਨੀ ਕੁ ਸ਼ਰਮ ਲੱਥ ਗਈ ਆ ਕਿ ਕੁੜੀਆਂ ਰੀਲਾਂ ਦੇ ਮੂਹਰੇ ਆਪ ਨੱਚਦੀਆਂ ਪਈਆਂ, ਲੋਕਾਂ ਦਾ ਮੰਡੀਰ ਦਾ ਮਨੋਰੰਜਨ ਕਰਨ ਡੀਆਂ ਵਾ। ਕਹਿਣ ਤੋਂ ਭਾਵ ਕਿ ਅੱਜ ਪਰਿਵਾਰਕ ਧੀਆਂ ਡਾਂਸਰਾਂ ਬਣ ਕੇ ਸਾਹਮਣੇ ਪੇਸ਼ ਹੋਣ ਡੀਆਂ ਵਾ। ਉਹ ਹਾਲਾਤ ਇਹਨਾਂ ਦੇ ਆ, ਉਹ ਜੋ ਉੱਥੇ ਵੇਖਦੇ ਉਹੀ ਆ ਕੇ ਇਸ ਸਥਾਨ ਦੇ ਉੱਤੇ ਕਰਦੇ ਨੇ। ਰਹੀ ਗੱਲ ਭੰਗੜੇ ਦੇ ਬੁੱਤਾਂ ਦੀ, ਜਿਹੜੇ ਉਹ ਭਾਈ ਅੰਮ੍ਰਿਤਪਾਲ ਮਹਿਰੋਂ ਸਿੰਘ ਹੋਣਾ ਨੇ ਜੋ ਕੰਮ ਕੀਤਾ, ਜਿਨ੍ਹਾਂ ਨੇ ਕੀਤਾ, ਬੜਾ ਵਧੀਆ ਕੀਤਾ, ਚੜ੍ਹਦੀ ਕਲਾ।
ਜੀ।
ਉਸ ਤੋਂ ਬਾਅਦ ਚਲੋ ਜੋ ਵੀ ਕਰਦੇ ਨੇ ਸਾਨੂੰ ਉਹਦੇ ਨਾਲ, ਪਰ ਜਿਹੜਾ ਕੰਮ ਵਧੀਆ ਹੁੰਦਾ ਉਹ ਵਧੀਆ, ਉਹਦੀ ਸ਼ਲਾਘਾ ਕਰਦੇ ਆ।
ਅੱਛਾ, ਤੁਹਾਡੀ ਗੱਲ ਤੋਂ ਮੈਨੂੰ ਇੱਕ ਗੱਲ ਯਾਦ ਆ ਗਈ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਭੰਗੜਾ ਸਾਡਾ ਸੱਭਿਆਚਾਰ ਨਹੀਂ ਹੈਗਾ। ਜਿਵੇਂ ਪਹਿਲੇ ਸਮੇਂ ਤੇ ਹੁੰਦਾ ਸੀਗਾ, ਰੋਟੀ ਬਣਾਉਣ ਵਾਲੇ ਘਰ 'ਚ ਹੁੰਦੇ ਸੀਗੇ, ਨੱਚਣ ਵਾਲੇ ਬਾਹਰੋਂ ਆਉਂਦੇ ਸੀਗੇ। ਅੱਜ ਰੋਟੀ ਬਣਾਉਣ ਵਾਲੇ ਬਾਹਰੋਂ ਆਉਂਦੇ ਆ ਤੇ ਨੱਚਣ ਵਾਲੇ ਘਰ 'ਚ ਹੁੰਦੇ ਆ। ਇਹ ਸੱਭਿਆਚਾਰ ਖਤਮ ਹੋ ਗਿਆ ਹੋਇਆ ਸਾਡਾ ਜੀ।
ਬਿਲਕੁਲ ਜੀ ਬਿਲਕੁਲ, ਅਸਲ ਦੇ ਵਿੱਚ ਸਾਡਾ ਸੱਭਿਆਚਾਰ ਹੈ ਹੀ ਨਹੀਂ ਹੈ। ਨੱਚਣਾ ਗਾਉਣਾ ਕੋਈ ਸਾਡਾ ਸੱਭਿਆਚਾਰ ਨਹੀਂ ਹੈ, ਇਹ ਕੰਜਰਾਂ ਦੇ ਕੰਮ ਸੀ। ਪਰ ਅੱਜ ਸਾਡੇ ਬਹੁਤਾਂਤ ਲੋਕ ਜਿਹੜੇ ਗਾਤਰਾ ਪਾ ਕੇ ਇਹ ਚੀਜ਼ਾਂ ਕਰਦੇ ਪਏ ਨੇ, ਉਹਨੂੰ ਐਗਜ਼ੈਪਟ ਕਰਨ ਦੇ ਸਿਰਫ ਚਾਰ ਛਿੱਲੜਾਂ ਵਾਸਤੇ ਕਿ ਚਾਰ ਵਿਊ ਆ ਜਾਂਦੇ ਨੇ, ਚਾਰ ਲਾਈਕ ਇਕੱਠੇ ਹੋ ਜਾਂਦੇ ਨੇ, ਸਿਰਫ ਇਹਦੇ ਤੱਕ ਹੀ ਸੀਮਿਤ ਆ। ਉਹਨਾਂ ਨੂੰ ਗੁਰੂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਜਿਹੜੇ ਤੁਸੀਂ ਆਪ ਵੇਖੋ ਟੀਵੀਆਂ ਦੇ ਰੀਲਾਂ ਦੇ ਉੱਤੇ ਜਿਹੜੇ ਗਾਤਰੇ ਪਾ ਕੇ ਚੰਗੇ ਚੰਗੇ ਸਿਆਣੇ ਬਿਆਣੇ ਆ, ਉਹ ਗਾਣਿਆਂ ਦੇ ਉੱਤੇ ਰੀਲਾਂ ਬਣਾ ਰਹੇ ਨੇ ਜਾਂ ਨੱਚਣ ਟੱਪਣ ਡਏ ਨੇ। ਅੱਜ ਉਹਨਾਂ ਨੂੰ ਗੁਰੂ ਬਾਰੇ ਕੁਝ ਪਤਾ ਹੀ ਨਹੀਂ ਆ, ਕੋਈ ਮਰਿਆਦਾ ਨਹੀਂ ਪਤਾ। ਲਾਜ਼ਮੀ ਆ ਨਾ ਵੀ ਉਹਨਾਂ ਦੇ ਗਾਂਹ ਫਿਰ ਨਿਆਣੇ ਵੀ ਇਹੋ ਕੁਝ ਹੀ ਕਰਨਗੇ। ਫਿਰ ਜਦੋਂ ਨਿਆਣੇ ਆ ਕੇ ਉਹ ਚੀਜ਼ ਕਰਦੇ ਨੇ, ਫਿਰ ਲਾਜ਼ਮੀ ਸਾਨੂੰ ਐਕਸ਼ਨ ਦਾ ਰਿਐਕਸ਼ਨ ਕਰਨਾ ਪੈਂਦਾ ਵਾ, ਫਿਰ ਇਹ ਕਹਿੰਦੇ ਧੱਕਾ ਕਰਦੇ ਨੇ।
ਅੱਛਾ, ਫਿਰ ਨਿਹੰਗ ਸਿੰਘਾਂ ਤੇ ਜੇਕਰ ਕੋਈ ਕਾਰਵਾਈ ਹੁੰਦੀ ਹੈ, ਫਿਰ ਸੰਸਥਾ ਕਿਉਂ ਨਹੀਂ ਸਾਹਮਣੇ ਆਉਂਦੀ ਜਾਂ ਸੰਸਥਾ ਪਹਿਲੇ ਕਿਉਂ ਨਹੀਂ ਇਸ ਚੀਜ਼ਾਂ ਨੂੰ ਹਟਾ ਦਿੰਦੀ ਜੀ?
ਸੰਸਥਾ ਹੁੰਦੀ ਸਾਹਮਣੇ, ਸਾਨੂੰ ਰੋਕਣ ਵਾਸਤੇ ਆਊਗੀ ਜੀ ਸੰਸਥਾ, ਸਾਨੂੰ ਰੋਕਣ ਲਈ ਆਊਗੀ ਬਿਲਕੁਲ ਆਊਗੀ।
ਤੁਹਾਨੂੰ ਰੋਕਣ ਲਈ ਆਏਗੀ? ਤੇ ਜਿਹੜੇ ਇਹ ਲੱਚਰਤਾ ਫੈਲਾ ਰਹੇ ਉਹਨਾਂ ਨੂੰ ਰੋਕਣ ਲਈ ਨਹੀਂ ਆਏਗੀ ਜੀ?
ਉਹ ਫਿਰ ਗੋਲਕਾਂ ਕਿਸ ਤਰ੍ਹਾਂ ਚੱਲਣਗੀਆਂ? ਜੇ ਉਹ ਆਉਣੇ ਬੰਦ ਹੋ ਜਾਣਗੇ, ਅਸੀਂ ਕਾਰਵਾਈ ਕਰਾਂਗੇ, ਫਿਰ ਉਹ ਲਾਜ਼ਮੀ ਹੈ ਨਾ ਸੰਗਤ ਘਟੂਗੀ ਉਹਨਾਂ ਦੇ ਭਾਦੀ, ਤੇ ਸੰਗਤ ਘਟੂਗੀ ਤੇ ਮਾਇਆ ਘਟੂਗੀ। ਉਹਨਾਂ ਨੇ ਤਾਂ ਨਹੀਂ ਕਹਿਣਾ। ਆਪਣੀ ਸਿੱਧੀ ਸਾਫ਼ ਸੁਥਰੀ ਗੱਲ ਆ, ਜੇ ਤੁਹਾਨੂੰ ਮਰਿਆਦਾ ਨਹੀਂ, ਬਹਾਲ ਤੁਸੀਂ ਕਰ ਸਕਦੇ, ਫਿਰ ਤਾਂ ਤੁਸੀਂ ਇਹੀ ਕਹੇ, ਫਿਰ ਤਾਂ ਤੁਹਾਡੇ ਮੰਨਣ ਚ ਇਹੀ ਹੈ ਨਾ ਵੀ ਚਾਰ ਜੀ ਆਉਣ ਡਏ ਨੇ, ਹੁਣ ਚਾਰਾਂ ਚੋਂ ਦਸ ਦਸ ਵੀ ਆਉਣਗੇ ਤੇ ਚਾਲੀ ਚਾਲੀ ਹੋ ਜਾਣਗੇ। ਇਸ ਤਰ੍ਹਾਂ ਦੇ ਬਹੁਤਾਂਤ ਆਉਣਗੇ। ਉਹਨਾਂ ਨੂੰ ਸਿਰਫ ਗੋਲਾਂ ਗੋਲਕਾਂ ਤੱਕ ਸੀਮਿਤ ਆ, ਮਾਇਆ ਤੱਕ ਸੀਮਿਤ ਆ। ਜੇ ਇਹਨਾਂ ਨੂੰ ਮਰਿਆਦਾ ਪਤਾ ਹੋਵੇ ਤਾਂ ਲੰਘੇ ਦਿਨੀ ਆਪਾਂ ਜਿਹੜੀ ਉਹ ਕੀਤੀ ਸੀ ਕਾਰਵਾਈ ਕੀਤੀ ਸੀ ਗੁਟਕਾ ਸਾਹਿਬ ਵਾਲੀ, ਉਹ ਤੇ ਕਾਰਵਾਈ ਨਾ ਕਰਦੇ ਅਜੇ ਤੱਕ ਅਜੇ ਤੱਕ ਇਹਨਾਂ ਨੇ ਕਾਰਵਾਈ ਨਹੀਂ ਕੀਤੀ। ਤੁਸੀਂ ਇਹ ਵੇਖੋ ਵੀ ਸਾਡੇ ਗੁਰਦੁਆਰਿਆਂ ਦੇ ਵਿੱਚ ਇੱਕ ਮਰਿਆਦਾ ਬਹਾਲ ਨਹੀਂ ਹੋ ਸਕੀ ਫੋਨ ਬੰਦ ਦੀ।
ਜੀ।
ਅੱਜ ਆਪਾਂ ਅੱਜ ਵੀ ਪਿਛਲੇ ਸਮੇਂ ਨੂੰ ਛੱਡ ਦੋ, ਅੱਜ ਵੀ ਆਪਾਂ ਜਾਵਾਂਗੇ ਨਾ ਵੈਸ਼ਨੋ ਦੇਵੀ ਮਾਤਾ ਦੇ ਮੰਦਿਰ, ਤੁਸੀਂ ਪਰਸ, ਬੈਲਟ ਤੇ ਕੈਮਰਾ, ਫੋਨ ਵਗੈਰਾ ਲੈ ਕੇ ਜਾ ਕੇ ਵਿਖਾਓ।
ਜੀ ਜੀ ਲੈ ਜੀ ਲੋਕਰ ਦੇ ਦਿੰਦੇ ਨੇ, ਉੱਥੇ ਰੱਖ ਸਕਦੇ ਆ।
ਲੋਕਰ ਨਹੀਂ ਦਿੰਦੇ ਭਾਜੀ, ਤੁਹਾਨੂੰ ਆਪਣੇ ਬੈਗ ਦੇ ਵਿੱਚ ਰੱਖ ਕੇ ਜਾਣਾ ਪਏਗਾ। ਕੋਈ ਲੋਕਰ ਨਹੀਂ ਅਵੇਲੇਬਲ ਆ ਉਹਨਾਂ ਕੋਲ, ਪਰ ਇੱਥੇ ਆਪਣੇ ਕੋਲ ਸਾਰੀ ਕੁਝ ਅਵੇਲੇਬਲ ਹੀ ਹੈ, ਜਗ੍ਹਾ ਵੀ ਆ, ਕਮਰੇ ਵੀ ਆ, ਮਾਇਆ ਵੀ ਆ, ਪਰ ਅਸੀਂ ਫਿਰ ਵੀ ਪਿਛਾਂਹ ਆ। ਅਸੀਂ ਇੱਕ ਇੱਕ ਬੰਦੇ ਨੂੰ ਜਾ ਕੇ ਕਹਿੰਦੇ ਆ ਵੀ ਭਾਈ ਪਰਿਕਰਮਾ ਦੇ ਵਿੱਚ ਵੀਡੀਓ ਨਹੀਂ ਬਣਾਉਣੀ, ਰੀਲ ਨਹੀਂ ਬਣਾਉਣੀ। ਕੀ ਆਪਾਂ ਰੂਲ ਨਹੀਂ ਇੱਕ ਬਣਾ ਸਕਦੇ?
ਅੱਛਾ, ਸੇਵਾਦਾਰ ਵੀ ਉਹਨਾਂ ਨੂੰ ਟੋਕਦੇ ਨੇ ਜਿਹੜਾ ਲੱਗਦਾ ਕਿ ਡਰ ਜਾਏਗਾ ਉਹਨਾਂ ਤੋਂ, ਜਾਂ ਜਿਹੜਾ ਪਤਾ ਕਿ ਅੱਗੋਂ ਬਹਿਸਣ ਵਾਲਾ ਹੈਗਾ ਉਹਦੇ ਨਾਲ ਹੀ ਬਹਿਸਣਗੇ, ਉਹਨੂੰ ਨਹੀਂ ਕਹਿਣਗੇ ਫੋਟੋ ਡਿਲੀਟ ਕਰ।
ਸਾਡੇ ਸਿੰਘ ਨਾ ਬਾਹਰੋਂ ਆਉਂਦੇ ਨੇ ਸੇਵਾ ਕਰਨ, ਸ਼ਨੀ ਐਤਵਾਰ ਸੰਗਤ ਜ਼ਿਆਦੀ ਹੁੰਦੀ ਹੈ। ਹੁਣ ਉਹਨਾਂ ਕੋਲ ਆਪਣੀਆਂ ਪਰਸਨਲ ਵਾਕੀ ਟੋਕੀਆਂ ਵਾ। ਹੁਣ ਉਹ ਵੇਖੋ ਜੀ, ਫੋਟੋ ਖਿੱਚਣਾ, ਵੀਡੀਓ ਬਣਾਉਣਾ, ਅਸੀਂ ਸਾਰੇ ਦਾਇਰੇ 'ਚ ਇੱਕੋ ਜਣੇ ਨੂੰ ਲੈਣ ਡਈ ਆ, ਯਾਨੀ ਕਿ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਕੋਈ ਬਜ਼ੁਰਗ ਆ, ਕੋਈ ਕਿਸੇ ਦਾ ਕੋਈ ਲਿਹਾਜ਼ ਨਹੀਂ ਆ, ਸਾਰਿਆਂ ਨੂੰ। ਫਿਰ ਉਹ ਕਹਿੰਦੇ ਨੇ ਕਿ ਇਹ ਜੀ ਇਹ ਫੋਟੋਆਂ ਖਿੱਚਣ ਤੋਂ ਮਨਾ ਕਰਨ ਡੇ। ਭਾਈ ਜੇ ਇੱਕ ਨੂੰ ਰੋਕਾਂਗੇ ਤਾਂ ਦੂਸਰਾ ਆਟੋਮੈਟਿਕਲੀ ਰੁਕੂਗਾ। ਜੇ ਅਸੀਂ ਆਪਾਂ ਕਵਾਂਗੇ ਨਹੀਂ ਇਹ ਸਿੱਖ ਧਰਮ ਦੇ ਵਿੱਚੋਂ ਇਹਨੇ ਦਸਤਾਰ ਬੰਨੀ ਹੈ, ਆਪਾਂ ਇਹਨੂੰ ਨਹੀਂ ਰੋਕਣਾ, ਦੂਸਰੇ ਨੇ ਸਵਾਲ ਕਰ ਦੇਣਾ ਤੁਹਾਨੂੰ ਵੀ ਤੁਸੀਂ ਉਹਨੂੰ ਨਹੀਂ ਰੋਕਿਆ, ਮੈਨੂੰ ਰੋਕਿਆ ਵਾ।
ਜੀ
ਤੇ ਉੱਥੇ ਐਸਜੀਪੀਸੀ ਕਹਿੰਦੀ ਆ ਵੀ ਆਪਾਂ ਫੋਟੋ ਰੋਕਾਂ ਫੋਟੋ ਖਿੱਚਣ ਤੋਂ ਕਿਵੇਂ ਰੋਕਾਂਗੇ? ਫਿਰ ਤੁਸੀਂ ਰੂਲ ਕਿਉਂ ਨਹੀਂ ਬਣਾਉਂਦੇ ਜੇ?
ਲੱਗਦਾ ਨਹੀਂ ਹੈ ਕਿ ਸਿਰਫ ਫੋਟੋਆਂ ਸੰਗਤ ਲਈ ਨਹੀਂ, ਜਦੋਂ ਕੋਈ ਮੰਤਰੀ, ਕੋਈ ਸਟਾਰ ਸੈਲੀਬ੍ਰਿਟੀ ਆਉਂਦਾ ਉਹਦੇ ਲਈ ਵੀ ਗੁਰੂ ਘਰ ਦੇ ਵਿੱਚ ਇੱਕ ਸੰਗਤ ਦਾ ਰੂਪ ਹੈਗਾ, ਫਿਰ ਉਦੋਂ ਵੀ ਕਿਉਂ ਮੀਡੀਆ ਜਾਂ ਕਹਿ ਲਈਏ ਕੋਈ ਫੋਟੋ ਅਲਾਉਡ ਹੁੰਦੀ ਹੈ? ਖੁਦ ਐਸਜੀਪੀਸੀ ਵੀਡੀਓਜ਼ ਬਣਾ ਕੇ ਅਪਲੋਡ ਕਰਦੀਆਂ ਨੇ।
ਇਹੋ ਤਾਂ ਸਾਡੀਆਂ ਘਾਟਾਂ ਵਾ, ਅਸੀਂ ਗੁਰੂ ਨੂੰ ਮੁੱਖ ਨਹੀਂ ਕੀਤਾ ਆ। ਅਸੀਂ ਜਦੋਂ ਕੋਈ ਮੌਕੇ ਦਾ ਕੋਈ ਪ੍ਰਧਾਨ ਮੰਤਰੀ, ਕੋਈ ਕਿਸ ਮੁੱਖ ਮੰਤਰੀ ਹੈ ਜਾਂ ਕੋਈ ਅਹੁਦੇਦਾਰ ਆ ਜਾਂਦਾ ਵਾ, ਅਸੀਂ ਸਿਰਫ ਉਦੋਂ ਤੱਕ ਸੀਮਿਤ ਹੋ ਜਾਂਦੇ ਕਿ ਕਰੇ ਚਾਰ ਕੰਮ ਨਾ ਇਹਦੇ ਕੋ ਸਾਡੇ ਵਿਸਰ ਜਾਣ ਜਾਂ ਕੋਈ ਸਾਡਾ ਕੰਮ ਨਾ ਖਰਾਬ ਹੋ ਜੇ, ਅਸੀਂ ਉੱਥੋਂ ਤੱਕ। ਸਾਨੂੰ ਗੁਰੂ ਥੋੜ੍ਹੀ ਮੁੱਖ ਹੈਗਾ ਵਾ। ਜੇ ਗੁਰੂ ਮੁੱਖ ਹੋਣ ਤੇ ਰੂਲ ਨਾ ਹੋਵੇ ਇਹਨਾਂ ਦੇ। ਹੁਣ ਲੰਘੇ ਕੋਈ ਨਾ ਕੋਈ ਪ੍ਰਮੋਸ਼ਨ ਕਰਵਾਉਣ ਆ ਜਾਂਦਾ, ਚਲੋ ਇਹਨਾਂ ਨੇ ਰੋਕ ਲਾ ਦਿੱਤੀ, ਬੜੀ ਵਧੀਆ ਗੱਲ ਆ, ਪਰ ਉਹ ਰੂਲ ਸਾਰਿਆਂ ਵਾਸਤੇ ਹੋਣੇ ਚਾਹੀਦੇ ਆ। ਸੰਗਤ ਤੋਂ ਲੈ ਕੇ ਕੋਈ ਅਹੁਦੇਦਾਰ ਹੋਵੇ, ਰੂਲ ਸਾਰਿਆਂ ਲਈ ਇੱਕ ਹੋਣੇ ਚਾਹੀਦੇ, ਫਿਰ ਮਰਿਆਦਾ ਬਹਾਲ ਹੁੰਦੀ ਆ ਜੀ।
ਤੇ ਹੈਰੀਟੇਜ ਸਟਰੀਟ ਤੇ ਹੁਣ ਐਸਜੀਪੀਸੀ ਨੇ ਵੀ ਆਪਣੇ ਬੋਰਡ ਲਗਾਏ ਹੋਏ ਆ ਕਿ ਜੇਕਰ ਕੋਈ ਵੀਡੀਓਗ੍ਰਾਫੀ ਕਰਦਾ ਜਾਂ ਅਪਲੋਡ ਕਰਦਾ ਉਸ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਜਾਂ ਜਿਸ ਤਰੀਕੇ ਵੀ ਉਹ ਮਰਿਆਦਾ ਅਨੁਸਾਰ ਹੋਏਗਾ। ਪਰ ਇਕੱਲੇ ਬੋਰਡ ਲਾਉਣ ਨਾਲ ਸੰਗਤ ਆਪਣੀ ਜ਼ਿੰਮੇਵਾਰੀ ਕਿਵੇਂ ਸਮਝੇਗੀ? ਫੋਟੋ ਸ਼ੂਟ ਜੋ ਕਰਦੇ ਨੇ ਉਹ ਆਪਣੀ ਜ਼ਿੰਮੇਵਾਰੀ ਕਿਵੇਂ ਸਮਝਣਗੇ ਜੀ?
ਇਹਦੇ ਵਾਸਤੇ ਤੇ ਐਸਜੀਪੀਸੀ ਨੂੰ ਸੋਚਣਾ ਪੈਣਾ ਵਾ ਕਿ ਜਿਹੜੇ ਬੋਰਡ ਲਾਏ ਆ, ਮੰਨ ਲਓ ਇੱਕ ਰੋਡ ਦੇ ਉੱਤੇ ਦਸ ਬੋਰਡ ਲਾ ਦਿੱਤੇ ਨੇ, ਹੁਣ ਉਹਨਾਂ ਦੇ ਵਿੱਚੋਂ ਇੱਕ ਜਣਾ ਪੜ੍ਹਦਾ, ਦੋ ਜਣੇ ਨਹੀਂ ਪੜ੍ਹਦੇ, ਤੇ ਉਹ ਬੋਰਡ ਥੋੜ੍ਹੀ ਆਪਣੇ ਆਪ ਗਾਂਹ ਹੋ ਕੇ ਉਹਨਾਂ ਦੇ ਮੂਹਰੇ ਹੋ ਜਾਣਗੇ। ਤੇ ਤਾਂ ਗਾਂਹ ਕੋਈ ਨਾ ਕੋਈ ਸੇਵਾਦਾਰ ਵੀ ਰੱਖਣ। ਜੇ ਅਸੀਂ ਜੇ ਬਾਅਦ ਦੇ ਵਿੱਚ ਅਸੀਂ ਕੋਈ ਕਾਰਵਾਈ ਕੀਤੀ, ਫਿਰ ਇਹਨਾਂ ਨੇ ਕਹਿਣਾ ਐਸਜੀਪੀਸੀ ਨੇ ਬੋਰਡ ਲਾਏ ਸੀ, ਫਿਰ ਤੁਸੀਂ ਕੋਈ ਕਾਰਵਾਈ ਕਰੀ। ਭਾਈ ਤੁਹਾਡੇ ਬੋਰਡਾਂ ਨੇ ਥੋੜ੍ਹੀ ਰੋਕ ਦੇਣਾ ਬੰਦਿਆਂ ਨੂੰ, ਰੀਲਾਂ ਬਣਾਉਣ ਵਾਲੇ ਤਾਂ ਚੱਲ ਜਾਂਦੇ ਨੇ। ਹੁਣ ਪਰਿਕਰਮਾ ਦੇ ਵਿੱਚ ਅਸੀਂ ਸੇਵਾਦਾਰ ਹੁੰਦੇ ਨੇ, ਪਰ ਉਹ ਯੋਗਾ ਵਾਲੀ ਬੀਬੀ ਆਪਣਾ ਯੋਗਾ ਕਰਕੇ ਗਾਂਹ ਗਈ ਆ, ਕੀ ਹੋ ਗਿਆ ਉਸ ਤੋਂ ਬਾਅਦ? ਲੱਗੇ ਤਾਂ ਸੇਵਾਦਾਰ ਸੀ ਉੱਥੇ ਵੀ, ਰੋਕਿਆ ਕਿਉਂ ਨਾ?
ਐਵੇਂ ਇਕੱਲੇ ਬੋਰਡਾਂ ਦੇ ਲਾਉਣ ਨਾਲ ਕੰਮ ਨਹੀਂ ਰੁਕ ਜਾਂਦੇ, ਇਹ ਸਾਨੂੰ ਆਪ ਮੂਹਰੇ ਹੋਣਾ ਪੈਣਾ ਵਾ।
ਅੱਛਾ, ਉਹ ਵੀ ਮਸਲਾ ਹੁਣ ਠੰਡਾ ਪੈ ਗਿਆ ਹੈ। ਕਿਵੇਂ ਦੇਖਦੇ ਹੋ ਕਿ ਐਸਜੀਪੀਸੀ ਕਹਿੰਦੀ ਸੀ ਕਾਨੂੰਨੀ ਕਾਰਵਾਈ ਕਰਾਂਗੇ, ਲੱਗਦਾ ਨਹੀਂ ਅਕਾਲ ਤਖਤ ਸਾਹਿਬ ਬੁਲਾ ਕੇ ਉਸ ਨੂੰ ਮਾਫੀ ਮੰਗਵਾਉਣੀ ਚਾਹੀਦੀ? ਕਾਨੂੰਨੀ ਕਾਰਵਾਈ ਗੁਰੂ ਮਰਿਆਦਾ 'ਚ ਵੀ ਹੋਣ ਲੱਗੀ ਹੈ।
ਵੇਖੋ ਜੀ, ਮਾਫੀ ਜਾਂ ਕਾਰਵਾਈ ਦੀ ਗੱਲ ਕਰੀਏ ਨਾ, ਇਹ ਗੱਲਾਂ ਬਾਅਦ ਦੇ ਵਿੱਚ ਆਉਂਦੀਆਂ। ਅਸੀਂ ਰੂਲ ਇਸ ਤਰ੍ਹਾਂ ਦਾ ਬਣਾਈਏ ਵੀ ਹਰ ਇੱਕ ਬੰਦਾ ਉਸ ਰੂਲ ਦੇ ਮੁਤਾਬਿਕ ਚੱਲੇ, ਸਾਨੂੰ ਇੱਥੋਂ ਤੱਕ ਆਉਣ ਦੀ ਨੌਬਤ ਨਾ ਪਵੇ। ਜੋੜੇ ਘਰ ਬਣੇ ਆ, ਇੱਕ ਸਥਾਨ ਹੈਗਾ ਵਾ, ਠੀਕ ਹੈ ਜੀ, ਲੰਗਰ ਹਾਲ ਬਣਿਆ, ਸੰਗਤ ਨੂੰ ਪਤਾ ਵਾ ਵੀ ਉੱਥੇ ਲੰਗਰ ਹਾਲ ਆ, ਲੰਗਰ ਛਕਣਾ ਵਾ। ਇਸ ਤਰ੍ਹਾਂ ਦਾ ਕਿ ਆਪਾਂ ਜਗ੍ਹਾ ਕਿਉਂ ਨਹੀਂ ਬਣਾ ਲੈਂਦੇ ਕਿ ਸਾਰੇ ਮੋਬਾਈਲ ਜ਼ਬਤ ਹੋ ਜਾਇਆ ਕਰਨ, ਜਿਹਨੇ ਜਾਣਾ ਵਾ ਆਪਣਾ ਮੋਬਾਈਲ ਚੱਕਣ, ਜਾਂ ਜੇ ਕੋਈ ਨਹੀਂ ਕੋਈ ਇੰਟਰਸਟਿਡ ਹੋਏਗਾ ਉਸ ਜਗ੍ਹਾ ਤੇ ਮੋਬਾਈਲ ਰੱਖਣਾ ਆਪਣਾ ਸੇਫ, ਜਾਂ ਕਿਤੇ ਵੀ ਆਪਣੀ ਗੱਡੀ ਦੇ ਵਿੱਚ ਜਾਂ ਆਪਣੇ ਸਮਾਨ ਦੇ ਵਿੱਚ ਰੱਖ ਕੇ ਆਊਗਾ। ਜਦੋਂ ਰੂਲ ਹੀ ਨਹੀਂ ਹੈਗਾ ਫਿਰ ਸੰਗਤ ਨੂੰ ਪਤਾ ਵਾ ਵੀ ਇਹਨਾਂ ਦਾ ਕੋਈ ਰੂਲ ਤਾਂ ਹੈ ਨਹੀਂ ਆ, ਅੱਜ ਖਿੱਚਦੇ ਆ, ਜੇ ਇੱਥੋਂ ਰੁਕਿਆ ਵਾ ਤੇ ਥੋੜਾ ਮੂਹਰੇ ਹੋ ਕੇ ਜਾ ਕੇ ਖਿੱਚ ਲੂਗਾ। ਫਿਰ ਇਹੀ ਹੈ ਨਾ, ਘਟਨਾਵਾਂ ਇਸ ਤਰ੍ਹਾਂ ਹੀ ਸਾਹਮਣੇ ਆਉਂਦੀਆਂ। ਜਦੋਂ ਤੱਕ ਅਸੀਂ ਕੋਈ ਪੱਕਾ ਰੂਲ ਕੋਈ ਬਣਾਉਂਦੇ ਨਹੀਂ ਆ, ਉਦੋਂ ਤੱਕ ਇਹ ਲਾਜ਼ਮੀ ਆ ਜੀ, ਰੁਕਣੀਆਂ ਨਹੀਂ ਆ। ਉਹਦੇ
ਅੱਛਾ, ਹੈਰੀਟੇਜ ਸਟਰੀਟ ਤੇ ਤੁਹਾਡੇ ਨਾਲ ਵੀ ਕਿਸੇ ਦੀ ਬਹਿਸਬਾਜ਼ੀ ਹੁੰਦੀ ਹੈ ਜਾਂ ਤੁਸੀਂ ਰੋਕਦੇ ਹੋ ਫੋਟੋਆਂ ਖਿੱਚਣ ਤੋਂ, ਪੋਜ਼ ਬਣਾਉਣ ਤੋਂ? ਕਿ ਛੋਟੀ ਛੋਟੀ ਉਮਰ ਦੇ ਬੱਚੇ ਵੀ ਅੱਜ ਕੱਲ੍ਹ ਉੱਥੇ ਆਸ਼ਕੀਆਂ ਮਾਰਨ ਲਈ ਆਉਂਦੇ ਨੇ, ਪਿਕਨਿਕ ਸਪੋਟ ਬਣਾ ਚੁੱਕਿਆ ਹੈ।
ਹਾਂਜੀ, ਉਹ ਇੱਕ ਨੌਜਵਾਨ ਸੀ ਜਿਹੜਾ ਫੋਟੋਆਂ ਖਿੱਚਣ ਡਿਆ ਸੀ, ਕਹਿੰਦਾ ਇਹ ਮੈਂ ਫੋਟੋਆਂ ਨਹੀਂ ਖਿੱਚਦਾ। ਤੇ ਮੈਂ ਕਿਹਾ ਮੇਰੇ ਸਾਹਮਣੇ ਤੂੰ ਫੋਟੋਆਂ ਖਿੱਚਣ ਡਿਆ, ਸਾਹਮਣੇ ਮੂਹਰੇ ਕੁੜੀ ਖਲੋਤੀ ਆ। ਫਿਰ ਉਤੋਂ ਡਿਫੈਂਡ ਕਰਦੇ ਨਹੀਂ, ਤੁਸੀਂ ਸਾਡਾ ਕੈਮਰਾ ਚੈੱਕ ਕਰ ਲਓ। ਸਾਡੇ ਕੋਲ ਆਲਰੇਡੀ ਤਾਂ ਸਬੂਤ ਪਏ ਹੁੰਦੇ ਨੇ। ਜਦੋਂ ਇਹ ਫੋਟੋਆਂ ਖਿੱਚਣ ਡੇ ਹੁੰਦੇ, ਸਾਡੇ ਸਾਰੇ ਸਿੰਘ ਜੇ ਕੋਈ ਲਾਗੋਂ ਲੰਘਣ, ਉਹਨਾਂ ਨੇ ਫੋਟੋਆਂ ਖਿੱਚੀਆਂ ਹੁੰਦੀਆਂ ਵਾ। ਇਨ ਕੇਸ ਅਗਰ ਕਿ ਸਾਨੂੰ ਕਹਿਣ ਡਿਫੈਂਡ ਕਰਨ, ਅਸੀਂ ਤਾਂ ਮੂਹਰੇ ਸਬੂਤ ਰੱਖੇ ਹੁੰਦੇ ਨੇ, ਕਿਤਨਾ ਕਿਤਨਾ ਦੇ ਪੋਜ ਬਣਾਏ ਹੁੰਦੇ ਨੇ। ਬੀਬੀਆਂ 'ਚ ਕੋਈ ਪਿੰਡਾਂ ਥਾਵਾਂ 'ਚੋਂ ਭੈਣਾਂ ਆਉਂਦੀਆਂ, ਪਰਿਵਾਰ ਆਉਂਦੇ ਨੇ, ਸ਼ਰਮ ਨਾਲ ਮੂੰਹ ਨੀਵੇਂ ਹੋਏ ਹੁੰਦੇ ਨੇ, ਪਰ ਇਹਨਾਂ ਨੂੰ ਸ਼ਰਮ ਨਹੀਂ ਹੁੰਦੀ ਕਿਸੇ ਨੂੰ। ਹੁਣ ਇੱਕ ਗੁਰੂ ਸਾਹਿਬ ਦੇ ਆਪਾਂ ਘਰ ਜਾਣ ਡੇ ਆ, ਉੱਥੇ ਬਾਹਾਂ ਦੇ ਬਾਹਾਂ ਵਿੱਚ ਪਾ ਕੇ ਹੱਥ 'ਚ ਹੱਥ ਫੜੇ ਹੁੰਦੇ ਨੇ। ਜੇ ਇਹਨਾਂ ਨੂੰ ਪੁੱਛ ਲਈਏ ਭਾਈ ਕੀ ਰਿਸ਼ਤਾ ਵਾ, ਜੀ ਮੇਰੀ ਜਸਟ ਫਰੈਂਡ ਆ ਜੀ। ਜੇ ਮੈਂ ਪੁੱਛ ਲਈਏ ਵੀ ਮਾਂ ਪਿਓ ਨੂੰ ਪਤਾ ਵਾ ਜਾਂ ਤੁਹਾਡੀ ਮੰਗੇਤਰ ਹੈ ਜਾਂ ਮਾਂ ਪਿਓ ਨੂੰ ਪਤਾ ਕਿਸੇ ਨੂੰ, ਫਿਰ ਉਦੋਂ ਕੰਨੀ ਕਤਰਾਉਣਗੇ, ਫਿਰ ਉਦੋਂ ਭੱਜ ਵੀ ਜਾਣਗੇ। ਜੇ ਤੁਸੀਂ ਐਡੇ ਸੱਚੇ ਜੇ ਤਾਂ ਫਿਰ ਗੱਲ ਵੀ ਕਰਾਇਆ ਕਰੋ। ਮੋਸਟਲੀ ਪੀਪਲ, ਬਹੁਤਾਂਤ ਲੋਕ ਆਪਾਂ ਰਾਤ ਨੂੰ ਵੀ ਵੇਖਦੇ ਆ ਨਾ, ਉਹਦੇ ਵਿੱਚੋਂ ਕੋਈ ਚਾਲੀ ਪਰਸੈਂਟ ਜਿਹੜੇ ਹੋਣਗੇ ਦਿਹਾੜੀ ਟੱਪਾ ਕਰਨ ਵਾਲੇ ਹੋਣਗੇ, ਜਿਹੜੇ ਉਹ ਸਾਈਡ ਤੇ ਹੋ ਕੇ ਆਪਣਾ ਸੁੱਖ ਲੈਣ ਦੇ ਹੋਣਗੇ, ਨੀਂਦ ਪੂਰੀ ਕਰਨ ਦੇ ਹੋਣਗੇ। ਉਸ ਤੋਂ ਬਾਅਦ ਜਿਹੜੇ ਆਉਂਦੇ ਸਾਈਡ ਤੇ ਬੈਠੇ ਹੋਣਗੇ, ਬਹੁਤਾਂਤ ਸੱਠ ਪਰਸੈਂਟ ਕੋਈ ਕਿਸੇ ਦਾ ਘਰੋਂ ਲੜ ਕੇ ਆਇਆ ਵਾ, ਕੋਈ ਕੁੜੀ ਭੱਜ ਕੇ ਆਈ ਹੈ, ਕੋਈ ਲੜ ਕੇ ਆਈ ਹੈ, ਸਾਰਿਆਂ ਨੂੰ ਇਹੋ ਸਥਾਨ ਲੱਭਾ ਆ। ਕਾਰਨ ਸਿਰਫ ਇਹ ਆ ਕਿ ਸਾਡੀ ਸੰਸਥਾ ਜਿਹੜੀ ਆ ਉਹ ਕਾਰਵਾਈ ਨਹੀਂ ਕੋਈ ਸਹੀ, ਪੁੱਛ ਗਿੱਛ ਨਹੀਂ ਹੈਗੀ।
ਕਿ ਇੱਥੇ ਪੁੱਛ ਗਿੱਛ ਨਹੀਂ ਹੈਗੀ।
ਜੇ ਪੁੱਛ ਗਿੱਛ ਅਸੀਂ ਕਰਦੇ ਹਾਂ ਤਾਂ ਫਿਰ ਅਸੀਂ ਬੁਰਾ ਹੋ ਜਾਂਦੇ ਹਾਂ। ਜਿਹੜਾ ਇੱਕ ਚੋਰ ਫੜਦਾ ਸਾਂ ਮੈਂ, ਚੋਰ ਨੂੰ ਕੁੱਟਦਾ ਵਾਂ ਮੈਂ, ਚੋਰ ਕਹਿੰਦਾ ਮੈਂ ਜਲੰਧਰੋਂ ਆਇਆ ਵਾਂ, ਬਕਣ ਡਿਆ, ਦੋ ਫੋਨ ਮੌਕੇ ਤੇ, ਇੱਕ ਪਰਸ ਜਿਹਦੇ ਵਿੱਚ ਛੇ ਤੋਂ ਸੱਤ ਹਜ਼ਾਰ ਹੋਣਾ ਸੀ। ਹੁਣ ਮੌਕੇ ਤੇ ਛਿੱਤਰ ਵੱਜੇ, ਸਾਰਾ ਕੁਝ ਵਗ ਪਿਆ ਵਾ। ਮੈਨੂੰ ਕਹਿੰਦੇ ਕਿ ਤੁਸੀਂ ਕੁੱਟਦੇ ਕਿਉਂ ਜੇ? ਬਈ ਹੁਣ ਉਹ ਚੋਰ ਦੀ ਪੂਜਾ ਕਰੀਏ? ਜਦੋਂ ਸੰਗਤ ਦਾ ਕੋਈ ਸਮਾਨ ਚੋਰੀ ਹੁੰਦਾ ਵਾ, ਤੁਸੀਂ ਕੈਮਰੇ ਚੈੱਕ ਕਰਦੇ, ਕੈਮਰੇ ਨੇ ਤਾਂ ਚੋਰ ਫੜਨਾ ਨਹੀਂ ਆ, ਤੇ ਜਿਹੜਾ ਲਾਗੇ ਹੋਇਆ ਲਾਜ਼ਮੀ ਉਹੀ ਕਰ ਕਾਰਵਾਈ ਕਰੇਗਾ। ਤੇ ਜੇ ਅਸੀਂ ਕਾਰਵਾਈ ਕਰਦੇ ਹਾਂ ਤਾਂ ਅਸੀਂ ਬੁਰੇ ਆ। ਸੋ ਨਿਹੰਗ ਸਿੰਘ ਧੱਕਾ ਕਰਨ ਦੇ ਨੇ।
ਸੋ ਹੁਣ ਹੈਰੀ ਹੈਰੀਟੇਜ ਸਟਰੀਟ ਤੇ ਜੋ ਚੀਜ਼ਾਂ ਹੋ ਰਹੀਆਂ ਨੇ ਵਿਰਾਸਤੀ ਮਾਰਗ ਦੇ ਉੱਤੇ, ਉਸ ਤੋਂ ਲੈ ਕੇ ਸੰਗਤ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ, ਸੰਸਥਾਵਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ?
ਵੇਖੋ ਜੀ, ਸਾਰਿਆਂ ਦਾ ਫਰਜ਼ ਬਣਦਾ ਵਾ। ਗੁਰੂ ਸਾਹਿਬ ਸਾਡੇ ਇਕੱਲਿਆਂ ਦੇ ਨਹੀਂ ਹੈ, ਗੁਰੂ ਸਾਹਿਬ ਤੁਹਾਡੇ ਵੀ ਓਨੇ ਆ ਜਿੰਨੇ ਸਾਡੇ ਆ।
ਉਹ ਸਥਾਨ ਜਿਹੜਾ ਵਾ ਉਹ ਕਿਸੇ ਦਾ ਇਕੱਲਿਆਂ ਦਾ ਨਹੀਂ ਆ, ਜੇ ਆਪਾਂ ਕਹੀਏ ਸੰਸਥਾ ਦਾ ਵਾ, ਸੰਸਥਾ ਦਾ ਵੀ ਨਹੀਂ ਆ। ਸੰਸਥਾ ਸਿਰਫ ਇੱਕ ਕਾਰਜ ਕਰਨ ਡਈ ਆ, ਇੱਕ ਨੌਕਰ ਦੇ ਤਹਿਤ। ਫਰਜ਼ ਸਾਰਿਆਂ ਦਾ ਬਣ ਜਾ। ਸੰਗਤ ਤੇ ਜੇ ਲੱਗਣ ਡਈ ਆ, ਸੰਗਤ ਨੂੰ ਮੌਕੇ ਤੇ ਚਾਹੀਦਾ, ਜੇ ਤੁਹਾਨੂੰ ਗਲਤ ਲੱਗਣ ਦਾ ਮੌਕੇ ਤੇ ਤੁਸੀਂ ਕਾਰਵਾਈ ਕਰ ਸਕਦੇ ਜੀ। ਇੱਕ ਸਾਡਾ ਇਕੱਲਿਆਂ ਦਾ ਫਰਜ਼ ਨਹੀਂ ਵੀ ਅਸੀਂ ਬਾਣੇ ਪਾਏ, ਇਹ ਸਾਡਾ ਫਰਜ਼ ਆ। ਪਰ ਇਹ ਹੈ ਕਿ ਅਸੀਂ ਸਾਹਮਣੇ ਗਲਤ ਕੁਝ ਹੋਣ ਡਿਆ ਵਾ, ਅੱਖਾਂ ਨਹੀਂ ਬੰਦ ਕਰ ਸਕਦੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਦਰਬਾਰ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੇਕਰ ਕੋਈ ਆਉਂਦਾ ਤਾਂ ਆਪਣੀ ਗੁਰੂ ਮਰਿਆਦਾ ਅਨੁਸਾਰ ਉੱਥੇ ਦਰਸ਼ਨ ਕੀਤੇ ਜਾਣ, ਕਿਉਂਕਿ ਪਿਕਨਿਕ ਸਪੋਟ ਨਾ ਬਣਾਇਆ ਜਾਵੇ। ਜਥੇਦਾਰ ਸਾਹਿਬ ਵੱਲੋਂ ਵੀ ਇਹ ਹੁਕਮ ਕੀਤਾ ਗਿਆ ਸੀਗਾ ਕਿ ਇਸ ਚੀਜ਼ਾਂ ਨੂੰ ਪਿਕਨਿਕ ਸਪੋਟ ਨਾ ਬਣਾਇਆ ਜਾਵੇ, ਇੱਥੇ ਸ਼ਰਧਾ ਨਾਲ ਆਇਆ ਜਾਵੇ, ਮਨ ਦੀ ਸ਼ਾਂਤੀ ਲਈ ਆਇਆ ਜਾਵੇ। ਆਪਣੀ ਅਰਦਾਸ ਬੇਨਤੀ ਜੋ ਤੁਸੀਂ ਚਾਹੁੰਦੇ ਹੋ, ਜੋ ਤੁਸੀਂ ਮੰਗੀਆਂ ਮੁਰਾਦਾਂ ਇੱਥੇ ਲੈਣ ਆਉਂਦੇ ਹੋ, ਉਸ ਨੂੰ ਲੈ ਕੇ ਗੁਰੂ ਮਰਿਆਦਾ ਅਨੁਸਾਰ ਦਰਸ਼ਨ ਕੀਤੇ ਜਾਣ। ਕੋਈ ਐਸੀ ਚੀਜ਼, ਐਸੀ ਲੱਚਰਤਾ ਨਾ ਕੀਤੀ ਜਾਵੇ ਜਿਸ ਕਾਰਨ ਸਾਨੂੰ ਬਾਅਦ ਦੇ ਵਿੱਚ ਜਿਹੜਾ ਕਿ ਸ਼ਰਮਿੰਦਾ ਹੋਣਾ ਪਵੇ ਕਿ ਅਸੀਂ ਗਲਤ ਘਟਨਾ ਉੱਥੇ ਕਰ ਆਏ ਹਾਂ। ਸੋ ਗੱਲ ਕਰੀਏ ਤਾਂ ਹੁਣ ਜੋ ਹੈਰੀਟੇਜ ਸਟਰੀਟ ਦੇ ਉੱਤੇ ਫੋਟੋ ਸ਼ੂਟ ਹੁੰਦੇ ਨੇ, ਵੱਖ-ਵੱਖ ਗਲਤ ਅਸ਼ਲੀਲਤਾ ਵਾਲੇ ਪੋਜ਼ ਬਣਾਏ ਜਾਂਦੇ ਨੇ। ਨਿਹੰਗ ਸਿੰਘਾਂ ਹੁਣਾਂ ਨੇ ਜਿਵੇਂ ਉੱਥੇ ਆਪਣੀ ਕਾਰਵਾਈ ਕੀਤੀ, ਕਹਿ ਰਹੇ ਸੀਗੇ ਕਿ ਸੰਗਤ ਦੇ ਕਾਫੀ ਅਪੀਲ ਕੀਤੀ ਹੈ ਕਿ ਇਸ ਚੀਜ਼ ਨੂੰ ਹਟਾਇਆ ਜਾਵੇ, ਅਸ਼ਲੀਲਤਾ ਫੈਲਦੀ ਹੈ, ਕਿਉਂਕਿ ਜਿਉਂ-ਜਿਉਂ ਸਾਡੀਆਂ ਨਵੀਆਂ ਪੀੜ੍ਹੀਆਂ ਇੱਥੇ ਆ ਰਹੀਆਂ ਨੇ, ਜਿਨ੍ਹਾਂ ਨੂੰ ਦਰਬਾਰ ਸਾਹਿਬ ਬਾਰੇ ਨਹੀਂ ਪਤਾ, ਉਹਨਾਂ ਤੇ ਗਲਤ ਪ੍ਰਭਾਵ ਪੈਂਦਾ ਹੈ। ਤੇ ਨਾਲ ਦੀ ਨਾਲ ਗੁਰੂ ਮਰਿਆਦਾ ਕੋਲ ਅਸੀਂ ਆਉਂਦੇ ਹਾਂ, ਗੁਰੂ ਮਰਿਆਦਾ ਅਨੁਸਾਰ ਤਾਂ ਦਰਸ਼ਨ ਕਰਨ ਲਈ ਆਉਂਦੇ ਹਾਂ, ਕੋਈ ਸ਼ੇਖੀ ਮਾਰਨ, ਕੋਈ ਫੋਟੋਆਂ ਖਿੱਚਣ ਜਾਂ ਕਹਿ ਲਈਏ ਤਾਂ ਕਿਤੇ ਨਾ ਕਿਤੇ ਇੱਕ ਅਸ਼ਲੀਲਤਾ ਫੈਲਾਉਣ ਨਹੀਂ ਆਉਂਦੇ। ਸੋ ਇਹ ਸਾਨੂੰ ਵੀ ਜ਼ਿੰਮੇਵਾਰੀ ਸਮਝਣੀ ਪਏਗੀ ਕਦ ਤੱਕ ਅਸੀਂ ਨਿਹੰਗ ਸਿੰਘਾਂ ਦੇ ਉੱਪਰ, ਸੰਸਥਾਵਾਂ ਦੇ ਉੱਪਰ ਇਹ ਜ਼ਿੰਮੇਵਾਰੀਆਂ ਸਿੱਟਾਂਗੇ। ਸੋ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।